ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਗੁਰਦਾਸਪੁਰ ਬਾਈਪਾਸ ਨੇੜੇ ਇੱਕ ਕਾਰ ਨੂੰ ਬਚਾਉਂਦੇ ਹੋਏ ਟਮਾਟਰ ਦਾ ਭਰਿਆ ਟਰੱਕ ਪਲਟਿਆ ਅਤੇ ਹੋਇਆ ਲੱਖਾਂ ਰੁਪਇਆਂ ਦਾ ਨੁਕਸਾਨ। ਉੱਥੇ ਹੀ ਡਰਾਈਵਰ ਅਤੇ ਟਰੱਕ 'ਚ ਮੌਜੂਦ ਹੈਲਪਰ ਵੀ ਹੋਏ ਜ਼ਖਮੀ। ਉੱਥੇ ਹੀ ਹਾਈਵੇ ਤੇ ਖਿਲਰੇ ਟਮਾਟਰ ਅਤੇ ਜ਼ਖਮੀ ਹਾਲਾਤ 'ਚ ਟਰੱਕ ਡਰਾਈਵਰ ਅਤੇ ਉਸ ਦੇ ਹੈਲਪਰ ਵੱਲੋਂ ਟਮਾਟਰਾਂ ਦੀ ਕੀਤੀ ਰਾਖੀ। ਉੱਥੇ ਹੀ ਟਰੱਕ ਡਰਾਈਵਰ ਨੇ ਦੱਸਿਆ ਕਿ ਉਹ ਦੇਰ ਰਾਤ ਅੰਮ੍ਰਿਤਸਰ ਵਾਲੇ ਪਾਸਿਓਂ ਆ ਰਿਹਾ ਸੀ ਅਤੇ ਉਸ ਨੇ ਇਹ ਟਮਾਟਰ ਦਾ ਭਰਿਆ ਟਰੱਕ ਜੰਮੂ ਲੈ ਕੇ ਜਾਣਾ ਸੀ ਅਤੇ ਅਚਾਨਕ ਗੁਰਦਾਸਪੁਰ ਨੇੜੇ ਜਦ ਪਹੁੰਚਿਆ ਤਾਂ ਇੱਕ ਕਾਰ ਵੱਲੋਂ ਅਚਾਨਕ ਗਲਤ ਢੰਗ ਨਾਲ ਕ੍ਰੋਸ ਕੀਤਾ, ਜਿਸ ਨੂੰ ਬਚਾਉਂਦੇ ਹੋਏ ਉਸ ਨੇ ਟਰੱਕ ਦੀ ਸਾਈਡ ਲਈ ਤਾਂ ਉਸ ਸੜਕ ਤੇ ਬਣੇ ਡਿਵਾਈਡਰ ਤੇ ਚੜ ਗਿਆ ਅਤੇ ਜਿਸ ਨਾਲ ਟਰੱਕ ਪਲਟ ਗਿਆ। ਉੱਥੇ ਹੀ ਕਾਰ ਚਾਲਕ ਤਾਂ ਗੱਡੀ ਭਜਾ ਕੇ ਲੈ ਗਿਆ ਜਦ ਟਰੱਕ ਪੂਰੀ ਤਰ੍ਹਾਂ ਹਾਦਸਾਗਰ ਹੋ ਗਿਆ ਅਤੇ ਉਸ ਚੋਂ ਜੋ ਟਮਾਟਰ ਸਨ ਉਸ ਦਾ ਵੀ ਵੱਖ ਨੁਕਸਾਨ ਹੋਇਆ। ਉਧਰ ਗੁਰਦਾਸਪੁਰ ਟ੍ਰੈਫਿਕ ਪੁਲਿਸ ਵੱਲੋਂ ਹਾਈਵੇ ਦਾ ਰਸਤਾ ਸਾਫ਼ ਕਰਵਾਇਆ ਗਿਆ ਜੋ ਟ੍ਰੈਫਿਕ ਸੁਚਾਲਕ ਢੰਗ ਨਾਲ ਚੱਲ ਸਕੇ ਅਤੇ ਇਸ ਸੜਕ ਹਾਦਸੇ ਨੂੰ ਲੈ ਕੇ ਮਾਮਲਾ ਵੀ ਦਰਜ ਕੀਤਾ ਗਿਆ। ਦੇਖੋ ਪੂਰੀ ਰਿਪੋਰਟ News Punjab ਤੇ।
ਭਾਜੀ ਪਹਿਲਾਂ ਟਰਾਲੇ ਨੇ ਪਾਸ ਕੀਤਾ, ਮਗਰੇ ਕਾਰ ਆਏ ਨੇ ਕਰ ਲਿਆ। ਟਰਾਲੇ ਨੇ ਬ੍ਰੇਕ ਮਾਰਤੀ ਤੇ ਮੈਂ ਫਿਰ ਗੱਡੀ ਇਹਨੂੰ
ਮਤਲਬ ਕਾਰ ਨੂੰ ਬਚਾਉਂਦੇ ਹੋਏ।
ਵੀ ਕਾਰ ਦੇ ਮੁਝੇ ਨਾ ਖਿੱਚਦਾ ਤਾਂ ਕਾਰ ਤਾਂ ਰਹਿਣਾ ਹੀ ਕੱਖ ਨਹੀਂ। ਅਗਲੇ ਬੰਨੇ ਘੋੜੇ ਦੀ ਬ੍ਰੇਕ ਸੀ, ਉਹ ਸੈਂਟਰ 'ਚ ਹੀ ਫਰਕ ਤਾਂ ਇੰਨਾ ਹੈ ਤੁਹਾਡੇ ਕੋਲ ਇੰਨਾ ਹੀ ਉਹਨੇ ਐਂ ਮਾਰਤੀ, ਹਾਰਨ ਮਾਰਤਾ ਖਿੱਚ ਕੇ ਕਾਰ ਦਾ ਕਹਿਣ
ਇਹ ਕਿੱਥੋਂ ਗੱਡੀ ਕਿੱਥੋਂ ਲਿਆਂਦੀ ਹੈ?
ਇਹ ਗੱਡੀ ਅਹਿਮਦਾਬਾਦ ਤੋਂ ਆਈ ਨਾ ਜਾਣੀ ਜੰਮੂ।
ਤੇ ਜਾਣੀ ਕਿੱਥੇ ਸੀ ਇਹ? ਕਿੰਨੇ ਕੁ ਦਾ ਮਾਲ ਹੈਗਾ ਜੀ?
ਇਹ ਮਾਲ ਤੇ ਭਾਈ 6-7 ਲੱਖ ਦਾ, ਜ਼ਿਆਦਾ ਹੀ ਹੈ 6-7 ਉਹ 5 ਲੱਖ ਦਾ ਆਲੇ ਲੈ ਚੱਲੀ ਪਾਲਟੀ ਜਿਨ੍ਹਾਂ ਦਾ ਮਾਲ ਉਹ ਆ ਗਏ।
ਤੇ ਗੱਡੀ ਦਾ ਨੁਕਸਾਨ ਵੱਖਰਾ ਹੋ ਗਿਆ। ਇਹ ਵੀ ਕਾਫੀ ਨੁਕਸਾਨਿਆ ਵੀ ਗਿਆ ਮਾਲ।
ਹਾਂ।
ਇਹਨੂੰ ਸਾਂਭ ਵੀ ਕਰਦੇ ਰਹੇ ਹੋ?
ਸਾਂ ਪੂਰੀ ਕੀਤੀ ਸਹੀ ਰਾਤ ਹੀ ਆ ਗਈ।
ਕਿਉਂਕਿ ਇਹ ਲੋਕੀ ਨਹੀਂ ਪਏ ਇਹਨੂੰ ਫੋਨ ਲੋਕੀ ਵੀ ਲੁੱਟਣ ਨੂੰ ਪਏ ਹੋਣੇ।
ਪਏ ਆ ਜੀ, ਆਉਂਦੇ ਆ। ਹਾਂ, ਪੂਰੇ ਆਉਂਦੇ, ਪੁਲਿਸ ਨੇ ਪੂਰੀ ਮਦਦ ਕੀਤੀ। ਇੱਕ ਨੂੰ ਪੁਲਿਸ ਨੇ ਕੁੱਟਿਆ ਵੀ ਆ, 5 ਕਿਲੋਮੀਟਰ ਪਾ ਗਿਆ। ਮੈਂ ਪੁਲਿਸ ਆਇਆ ਦਾ ਬੰਦਾ, ਮੈਂ ਆਵਾਜ਼ ਮਾਰ ਲਿਆ, ਉਹਨਾਂ ਚੰਗਾ ਛਾਂਗਿਆ। ਫਿਰ ਪੁਲਿਸ ਗੇੜਾ ਮਾਰਦੀ ਰਹੀ ਆ।
ਤੁਹਾਡੇ ਤੁਹਾਡੇ ਸੱਟਾਂ ਵੀ ਲੱਗੀਆਂ ਹੋਈਆਂ।
ਹਾਂਜੀ, ਇੱਥੋਂ ਲੈਂਦੀ ਸਰਕਾਰੀ ਹਸਪਤਾਲ ਤੋਂ ਆ ਜਿਹੜਾ ਨਾਲ ਹੀ।
ਇਹ ਹੁਣ ਜਿਹੜਾ ਟਰੱਕ ਦਾ ਨੁਕਸਾਨ ਵੀ ਹੋਇਆ ਤੇ ਜਿਹੜੀ ਗੱਡੀ ਜਿਹਨੂੰ ਓਵਰਟੇਕ ਜਿਹੜੀ ਓਵਰਟੇਕ ਕਰਦੀ ਪਈ ਸੀ, ਉਹ ਕਿੱਥੇ ਗੱਡੀ ਫਿਰ
ਉਹ ਨਿਕਲ ਗਈ ਉਹ ਮੈਂ ਰੱਖੀ ਹਾਂ ਕਾਰ ਨੂੰ ਨਾ ਨਾ ਕਾਰ ਭਜਾਉਂਦਾ ਤੇ ਕੰਮ ਨਹੀਂ ਹੋਣਾ ਇਹ ਗੱਡੀ ਹੈ।
ਮਤਲਬ ਕਾਰ ਨੂੰ ਬਚਾਉਂਦੇ ਬਚਾਉਂਦੇ ਤੁਸੀਂ
ਦਸ ਵਜੇ ਇਹ ਨਾਮ ਮੇਰਾ ਰੇਸ਼ਮ ਜੀ ਅਹਿਮਦਾਬਾਦ ਤੋਂ ਗੱਡੀ ਭਰ ਕੇ ਆਉਂਦਾ ਜੀ। ਅੱਗੇ ਕਾਰ ਆ ਗਈ, ਕਾਰ ਤੋਂ ਬਚਾਉਂਦੇ ਬਚਾਉਂਦੇ ਬ੍ਰੇਕ ਮਾਰੀ ਆ, ਬ੍ਰੇਕ ਗੱਡੀ ਨੇ ਕਰੈਕਟਰ ਸਾਈਡ ਗੱਡੀ ਪਲਟ ਗਈ, ਡਰਾਈਵਰ ਸਾਈਡ ਤੇ। ਡਰ ਮੈਂ ਤਾਂ ਲੰਮੇ ਪਿਆ, ਡਰਾਈਵਰ ਗੱਡੀ ਚਲਾਉਣ ਡਿਆ ਸੀ। ਜਦੋਂ ਕਾਰ ਅੱਗੇ ਆਈ ਅਚਾਨਕ ਇਹਨੇ ਬ੍ਰੇਕ ਮਾਰੀ ਆ, ਕਾਰ ਨੂੰ ਬਚਾਉਂਦਿਆਂ ਬਚਾਉਂਦਿਆਂ ਗੱਡੀ ਪਲਟ ਗਈ। ਟਮਾਟਰ ਭਰੇ ਜੀ, ਜੰਮੂ ਜਾਣਾ ਜੀ।
ਇਹ 4 ਵਜੇ ਦੀ ਮੰਡੀ ਜੀ।
ਹਾਂ ਉਹ ਤੁਰੇ ਸੀਗੇ
ਮੈਂ ਅਹਿਮਦਾਬਾਦ ਤੋਂ ਤੁਰਿਆ ਜੀ, ਜਰਗਾਤ ਤੋਂ ਹੀ।
ਕਿੰਨਾ ਨੁਕਸਾਨ ਹੋ ਗਿਆ
ਨੁਕਸਾਨ 4-5 ਲੱਖ ਰੁਪਏ ਦਾ ਹੋ ਗਿਆ ਜੀ।
ਕੋਈ ਜਾਨੀ ਜੁਨੀ ਨੁਕਸਾਨ ਹੋਇਆ
ਨਹੀਂ, ਨਿਸ਼ਾਨੀ ਜਾਨ ਬਚਾਅ ਹੋ ਗਿਆ ਜੀ, ਸੱਟਾਂ ਮਾੜੀਆਂ ਮੋੜ ਲੱਗੀਆਂ ਜੀ।
ਤੇ ਜਿਹੜਾ ਗੱ- ਜਿਹੜੇ ਗੱਡੀ ਵਾਲੇ ਨੂੰ ਬਚਾਇਆ, ਗੱਡੀ ਵਾਲੀ ਕਿੱਥੇ ਗਈ?
ਉਹ ਗੱਡੀ ਨਿਕਲ ਗਈ ਉਦੋਂ ਜੀ, ਜਦੋਂ ਗੱਡੀ ਤੋਂ ਉਦੋਂ ਹੀ ਨਿਕਲ ਗਿਆ ਉਹ, ਗ- ਗੱਡੀ ਡੱਕੀ ਨਹੀਂ ਉਹਨੇ ਤੇ ਇਹਨੇ ਉਹਨੂੰ ਬਚਾਉਂਦਾ ਬਚਾਉਂਦਾ ਕਾਰ ਵਾਲੇ ਨੂੰ ਆਪਣੀ ਗੱਡੀ ਫਿਰ ਜਾਨੀ ਨੁਕਸਾਨ ਆਪਣੀ ਗੱਡੀ ਦਾ ਹੋ ਗਿਆ ਜੀ।
ਉਹਨਾਂ ਟੱਕੀ ਨਹੀਂ
ਇਹ ਸਵਾ ਕੁ ਦਸ ਵਜੇ ਦੀ ਗੱਲ ਹੈ ਜੀ।
ਤੇ ਕਿਸ ਤਰ੍ਹਾਂ ਵਾਪਰਿਆ, ਕੀ ਗੱਲ ਹੋਈ?
ਇਹ ਅੰਮ੍ਰਿਤਸਰ ਤੋਂ ਆ ਰਹੀ ਗੱਡੀ, ਇਹਦੇ ਗਾੜੀ ਛੋਟੀ ਕਾਰ ਆ ਗਈ ਤੇ ਯਕਦਮ ਇਹਨੂੰ ਬ੍ਰੇਕ ਲਾਉਣੀ ਪਈ। ਬ੍ਰੇਕ ਲਾਉਣ ਕਰਕੇ ਇਹਨੇ ਜਿਹੜੀ ਆ ਡਿਵਾਈਡਰ ਤੇ ਗੱਡੀ ਚਾੜਤੀ। ਜੇ ਨਾ ਚਾੜਦਾ ਤੇ ਉਹ ਕਾਰ ਦੇ ਗੱਡੀ ਉੱਤੇ ਚੜ ਸਕਦੀ ਸੀ। ਉਹਨਾਂ ਨੂੰ ਬਚਾਉਣ ਲਈ ਇਹਨੇ ਡਿਵਾਈਡਰ ਤੇ ਚੜੀ ਗੱਡੀ।
ਕਾਰ ਦਾ ਪਤਾ ਲੱਗਾ ਕਾਰ ਦਾ ਪਤਾ ਲੱਗਾ ਕੁਛ ਜੀ?
ਕਾਰ ਦਾ 6 ਨੰਬਰ ਸੀਗਾ PB06, ਬਾਕੀ ਕਰਨ ਦੇ ਕੈਮਰੇ ਚੈੱਕ ਕਰਕੇ ਵੇਖ ਲੈਨੇ।
ਕਿੰਨੇ ਬੰਦੇ ਸਵਾਰ ਸੀ ਕਾਰ 'ਚ?
ਕਾਰ 'ਚ ਡਰਾਈਵਰ ਹੀ ਕਹਿੰਦਾ ਵੀ ਦੋ ਜਣੇ ਸੀ। ਨਹੀਂ ਆਵਾਜਾਈ ਤੇ ਚੁੱਕ ਕੇ ਸਾਈਡ ਤੇ ਕਰਤੇ ਆ ਹੁਣ ਤੇ ਚੱਲਣ ਡੈ ਪਈ ਆ ਕੋਈ ਗੱਲ ਹੀ ਨਹੀਂ ਇਹੋ ਜਿਹੀ।